ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ, ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨ, ਅਗਲੇ ਪੂਰਾ ਹਫ਼ਤਾ ਤਕਰੀਬਨ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਉਹ ਵੀ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਜੇਕਰ ਅੱਜ ਗੱਲ ਕਰੀਏ ਤਾਂ ਪੰਜਾਬ ਦੇ ਮੌਸਮ ਦੀ, ਤਕਰੀਬਨ ਅੱਜ ਦਿਨ 8 ਤਰੀਕ ਹੈ, ਪਰ ਪਿਛਲੇ 2 ਦਿਨਾਂ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਵਿੱਚ ਇੱਕ ਪੱਛਮੀ ਸਿਸਟਮ ਦਾਖਲ ਹੋਇਆ ਸੀਗਾ, ਜਿਸ ਸਦਕਾ ਸਵੇਰ ਵੇਲੇ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬੱਦਲਵਾਈ ਜਾਵੇਗਾ ਤੇ ਤਕਰੀਬਨ ਮੌਸਮ ਵੀ ਉਸੇ ਤਰ੍ਹਾਂ ਦਾ ਹੀ ਬਣਿਆ। ਬਾਅਦ ਦੁਪਹਿਰ ਤੋਂ ਤਕਰੀਬਨ ਸਾਰੇ ਹੀ ਪੰਜਾਬ ਦਾ ਮੌਸਮ ਸਾਫ਼ ਹੋ ਗਿਆ ਤੇ ਧੁੱਪ ਨਿਕਲੀ ਹੋਈ ਸੀਗੀ। ਪਰ ਆਉਣ ਵਾਲੇ ਅਗਲੇ 2 ਦਿਨਾਂ ਦੀ ਗੱਲ ਕਰੀਏ ਤਾਂ 8 ਤੇ 9 ਤਰੀਕ ਨੂੰ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਜ਼ਿਆਦਾਤਰ ਸੰਭਾਵਨਾ ਹੈ। ਇਹ 8 ਤੇ 9 ਤਰੀਕ ਨੂੰ ਨਾ ਹੀ ਪੰਜਾਬ ਦੇ ਵਿੱਚ ਨਾ ਮਾਤਰ ਜਿਹੀ ਹਵਾ ਚੱਲਦੀ ਰਹੇਗੀ ਤੇ ਧੁੱਪ ਤਕਰੀਬਨ ਸਾਰੇ ਹੀ ਪੰਜਾਬ ਵਿੱਚ ਨਿਕਲੀ ਰਹੇਗੀ। ਕਿਤੇ ਕੋਈ ਖਾਸ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇਵੇਗੀ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਟੈਂਪਰੇਚਰ ਦੀ, ਮਾਰਚ ਮਹੀਨੇ ਵਿੱਚ ਜਿਵੇਂ ਕਿ ਔਸਤ ਟੈਂਪਰੇਚਰ 24, 25 ਜਾਂ ਕਈ ਵਾਰ 27, 28 ਡਿਗਰੀ ਦੇ ਆਸ-ਪਾਸ ਵੀ ਪਹੁੰਚਦਾ ਹੈ, ਪਰ ਇਸ ਵਾਰ ਇਹ ਟੈਂਪਰੇਚਰ 20 ਡਿਗਰੀ ਤੋਂ ਅਜੇ ਤੱਕ ਹੇਠਾਂ ਹੀ ਬਣਿਆ ਹੋਇਆ ਹੈ। ਕੱਲ੍ਹ ਦਾ ਵੀ ਟੈਂਪਰੇਚਰ ਵੱਧ ਤੋਂ ਵੱਧ 21 ਜਾਂ 22 ਡਿਗਰੀ ਦਰਜ ਕੀਤਾ ਗਿਆ ਸੀਗਾ ਪਟਿਆਲੇ ਦਾ, ਤੇ ਸਵੇਰ ਵੇਲੇ ਦਾ ਵੀ ਜਿਹੜਾ ਔਸਤ ਟੈਂਪਰੇਚਰ ਆ 4 ਤੋਂ 5 ਡਿਗਰੀ ਲਗਾਤਾਰ ਘੱਟ ਦਰਜ ਕੀਤਾ ਜਾ ਰਿਹਾ ਹੈ। ਤੇ ਆਪਣੇ ਸਵੇਰ ਦਾ ਟੈਂਪਰੇਚਰ ਇੱਕ ਵਾਰ ਫਿਰ ਤੋਂ 9 ਜਾਂ 10 ਡਿਗਰੀ ਦੇ ਆਸ-ਪਾਸ ਪੰਜਾਬ ਦਾ ਲਗਾਤਾਰ ਦਰਜ ਕੀਤਾ ਜਾ ਰਿਹਾ ਹੈ, ਜੋ ਕਿ ਔਸਤ ਦੇ ਨਾਲੋਂ 4 ਡਿਗਰੀ ਦੇ ਆਸ-ਪਾਸ, 4 ਤੋਂ 5 ਡਿਗਰੀ ਦੇ ਆਸ-ਪਾਸ ਘੱਟ ਦਰਜ ਕੀਤਾ ਜਾ ਰਿਹਾ ਹੈ। ਕੁੱਲ ਮਿਲਾ ਕੇ ਆਉਣ ਵਾਲੇ ਦਿਨਾਂ ਵਿੱਚ ਵੀ ਅਜੇ ਵੀ ਠੰਡ ਤੋਂ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ, ਪਰ 8 ਤੇ 9 ਤਰੀਕ ਨੂੰ ਇੱਕ ਗੱਲ ਇਹ ਜ਼ਰੂਰ ਹੋ ਹੈ ਕਿ ਥੋੜ੍ਹਾ ਜਿਹਾ ਟੈਂਪਰੇਚਰ ਇੱਕ ਵਾਰ ਫਿਰ ਤੋਂ ਵਧੇਗਾ, ਕਿਉਂਕਿ 8 ਤੇ 9 ਤਰੀਕ ਪੰਜਾਬ ਵਿੱਚ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ ਤੇ ਧੁੱਪ ਨਿਕਲਦੀ ਰਹੇਗੀ ਤੇ ਹਵਾ ਵੀ ਉਨੀ ਤੇਜ਼ ਮਾਤਰਾ ਦੇ ਵਿੱਚ ਨਹੀਂ ਚੱਲੇਗੀ, ਜਿਸ ਸਦਕਾ ਉਮੀਦ ਦੇ ਮੁਤਾਬਕ ਟੈਂਪਰੇਚਰ ਪਹਿਲੀ ਵਾਰ 24 ਜਾਂ 25 ਡਿਗਰੀ ਦੇ ਆਸ-ਪਾਸ ਵੀ ਕਈ ਇਲਾਕਿਆਂ ਦੇ ਵਿੱਚ ਦਰਜ ਕੀਤਾ। ਇਲਾਕਿਆਂ ਦੇ ਵਿੱਚ 10 ਤੇ 11 ਤਰੀਕ ਨੂੰ ਇੱਕ ਵਾਰ ਫਿਰ ਤੋਂ ਬੱਦਲਵਾਈ ਬਣੇਗੀ, ਕਿਉਂਕਿ ਇੱਕ ਹੋਰ ਪੱਛਮੀ ਸਿਸਟਮ ਜਿਹੜਾ ਆ ਰਿਹਾ ਹੈ 10 ਤੇ 11 ਤਰੀਕ ਦੇ ਲਗਭਗ, ਉਹ ਵੀ ਪਹਿਲੋਂ ਦੇ ਵਾਂਗੂ ਹੀ ਹੋਵੇਗਾ ਜਿਵੇਂ ਕੱਲ੍ਹ ਲੰਘ ਕੇ ਗਿਆ ਹੈ। ਉਹਦੇ ਵਿੱਚ ਕੋਈ ਖਾਸ ਮੀਂਹ ਦੀ ਸੰਭਾਵਨਾ ਨਹੀਂ ਹੋਵੇਗੀ, ਪਰ ਫਿਰ ਵੀ ਥੋੜ੍ਹੇ ਬਹੁਤੇ ਇਲਾਕਿਆਂ ਦੇ ਵਿੱਚ ਕਿਣਮਿਣ 20 ਤੋਂ 25% ਇਲਾਕਿਆਂ ਦੇ ਵਿੱਚ ਛਿੱਟ ਛਰਾਟਾ ਜਿਹਾ ਅਜਿਹਾ ਮੌਸਮ ਬਣ ਸਕਦਾ ਹੈ। ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬੱਦਲਵਾਈ ਪੰਜਾਬ ਦੇ ਉੱਪਰੋਂ ਦੀ ਲਗਾਤਾਰ ਗੁਜ਼ਰਦੀ ਰਹੇਗੀ ਤੇ ਟੈਂਪਰੇਚਰ ਥੋੜ੍ਹਾ ਜਿਹਾ ਹੇਠਾਂ ਵੱਲ ਨੂੰ ਜ਼ਰੂਰ ਆਵੇਗਾ।
ਉਸ ਤੋਂ ਇਲਾਵਾ ਜੇਕਰ ਮੀਂਹਾਂ ਦੇ ਪੱਖੋਂ ਗੱਲ ਕੀਤੀ ਜਾਵੇ ਤਾਂ ਜਿਹੜਾ ਵੱਡਾ ਸਿਸਟਮ ਆ ਉਹ 12, 13, 14 ਜਾਂ 15 ਤਰੀਕ ਦੇ ਆਸ-ਪਾਸ, ਯਾਨੀ ਕਿ ਜਿਹੜਾ ਉਹਦਾ ਮੁੱਖ ਦਿਨ ਹੋਣਗੇ 13 ਜਾਂ 14 ਹੋਣਗੇ, ਪਰ ਉਸ ਸਿਸਟਮ ਦੇ ਜਿਹੜੇ ਅਸਰ ਆ ਉਹ 12 ਤੋਂ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। 12 ਦੀ ਸ਼ਾਮ ਵੇਲੇ 13, 14 ਅਤੇ 15 ਤਰੀਕ ਦੇ ਇਹ ਤਿੰਨਾਂ ਦਿਨਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਲਗਾਤਾਰ ਬਣ ਰਹੀ ਹੈ ਪੰਜਾਬ ਦੇ ਵਿੱਚ, ਨਾਲ ਮੀਂਹ ਦੇ ਨਾਲ ਨਾਲ ਗੜੇਮਾਰੀ ਵੀ ਹੋ ਸਕਦੀ ਹੈ। ਹਾਂਜੀ।